ਕਲੇਰਾਂ ਦਾ ਇੱਕ ਸਰੀਰ ਬਾਬਾ ਜੀ ਕੋ ਆਇਆ ਗੱਲ ਸੁਣਨ ਆ ਲਈ ਜੀ ਮੈਨੂੰ ਕੋਈ ਮਿਲਿਆ ਉਹ ਕਹਿਣ ਲੱਗਾ ਬਾਬਾ ਅਨੰਤ ਸਿੰਘ ਜੀ ਨੂੰ ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ ਇਹ ਬੜਿਆਂ ਦੀ ਹਾਲਤ ਹੋਏਗੀ ਮੇਰੇ ਸਵੇਤ ਮਹਾਂਪੁਰਸ਼ੋ ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ ਗਰੀਬੀ ਵੀ ਘਰ ਵਿੱਚ ਅੱਕਦੀ ਦੂਜੇ ਲਫ਼ਜ਼ ਲਿਖੇ ਆ ਸਮੇਂ ਨੂੰ ਕੱਟਣ ਲਈ ਲੋਨ ਲੈ ਕਾਗਜ਼ ਰਖਾਏ ਜਗ੍ਹਾ ਤੇ ਗਰੀਬੀ ਆਪਦੀ ਤੇ ਸੰਪਤੀ ਵੀ ਇਸ ਸੰਪਤੀ ਲਵੇ ਲਿਖਿਆ ਸਾਖੀਆਂ ਸੰਪਤੀ ਵੀ ਜ਼ਬਤ ਹੋ ਗਈ ਆ ਕੋ ਸਤਨਾਮ ਇਸ ਤਾਂ ਨੇ ਘਰੀਆਂ ਬੈਂਕ ਨੇ ਬੋਲੀ ਕਰਾ ਲਈ ਜ਼ਬਤ ਹੋ ਗਈ ਇਨਾ ਕੁਝ ਹੋਣ ਨਾਲ ਸੋਚ-ਸੋਚ ਕੇ ਸਰੀਰ ਨੂੰ ਕਈ ਰੋਗ ਹੋ ਹੀ ਲੱਗ ਗਏ ਚੌਥਾ ਆਖਿਆ ਸਰੀਰ ਨੂੰ ਰੋਗ ਲੱਗਣ ਕਰਕੇ ਸੰਪਤੀ ਜਵਤ ਹੋਣ ਕਰਕੇ ਘਰ ਵਿੱਚ ਗਰੀਬੀ ਆਣ ਕੇ ਕਰਕੇ ਦੁੱਖਾਂ 'ਚ ਘਿਰਨ ਕਰਕੇ ਸੁਣਿਓ ਨਜ਼ਦੀਕੀ ਵੀ ਸਾਥ ਛੱਡ ਗਏ ਇਕ ਕੋਈ ਜਿਹੜਾ ਸਾਧ ਨਹੀਂ ਛੱਡਦਾ ਆਖੋ ਸਤਨਾਮ ਨਹੀਂ ਤੇ ਫਿਰ ਆਮ ਸੁਨੀਆਂ ਲਾਗੂ ਹੋਏ ਦਸ਼ਮਣਾਂ ਸਾਖ ਵੀ ਭਜ ਖਲੇ ਲਾਗੂ ਹੋਏ ਦਸ਼ਮਣਾਂ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸਰਾਮ ਆ ਕੋ ਸਤਨਾ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸਰਾਮ ਮਾਇਆ ਹੈ ਹੀ ਨਹੀਂ ਉਹ ਬੰਦੇ ਦਾ ਨਾਮ ਹੈ ਪਰਸਰਾਮ ਮਾਇਆ ਹੈ ਹੀ ਨਹੀਂ ਤੇ ਜਿਹੜਾ ਵੀ ਆਵਾਜ਼ ਮਾਰਦਾ ਨਾ ਉਹ ਪਰਸਾ ਇਧਰ ਆ ਗਰੀਬੀ ਹੈ ਨਾ ਥੋੜੀ ਜੀ ਆ ਗਈ ਕਹਿੰਦੇ ਨਾ ਚੇਂਜ ਹੋ ਗਿਆ ਪਰਸੂ ਜੀ ਇੱਧਰ ਆਣਾ ਆ ਕੋ ਸਤਨਾ ਹੋਰ ਆ ਗਈ ਨਾਮ ਹੋਰ ਚੇਂਜ ਹੋ ਗਿਆ ਪਰਸਰਾਮ ਜੀ ਕੀ ਹਾਲ ਹੈ ਆ ਕੋ ਸਤਨਾ ਪਰਸਰਾਮ ਜੀ ਘਰ ਚਰਨ ਪਾਇਓ ਉਹ ਫਿਰ ਸਿਆਣਿਆਂ ਨੇ ਕਥਨ ਲਿਖਿਆ ਕਈ ਅਰੀ ਧਰਤੀ ਤੇ ਮਾਇਆ ਨਾ ਦੇ ਦਿੰਦੀ ਐ ਇਸ ਮਾਇਆ ਕੇ ਤੀਨ ਨਾਮ ਪਰਸਾ ਪਰਸੂ ਪਰਸ ਰਾਮ ਆਖੋ ਸਤਨਾਮ ਵਾਹਿਗੁਰੂ ਕਹਿਣ ਲੱਗਾ ਮਾਹ ਪੁਰਸ਼ੋ ਗਰੀਬੀ ਵੀ ਸੰਪਤੀ ਵੀ ਜਬਤ ਹੋ ਗਈ ਸਰੀਰ ਨੂੰ ਕਈ ਰੋਗ ਨਜ਼ਦੀਕੀ ਵੀ ਸਾਥ ਛੱਡ ਗਏ ਆਖੋ ਸਤਨਾਮ ਵਾਹਿਗੁਰੂ ਇੱਕ ਲੇਰਾਂ ਦਾ ਸਰੀਰ ਜੀ ਕਹਿੰਦਾ ਜੀ ਇੰਜ ਲੱਗਦਾ ਕਿਸੇ ਨੇ ਘਰ ਕੁਝ ਕੀਤਾ ਹੋਇਆ ਹੈ ਇਤਰਾ ਆਣ ਦੁੱਖ ਦੇ ਬਹੁਤੇ ਬੰਦੇ ਇੰਦਰ ਜੋੜਦੇ ਇੰਜ ਲੱਗਦਾ ਕਿਸੇ ਕੋਈ ਕੀਤਾ ਬਾਬਾ ਨਾਨਕ ਸਿੰਘ ਹੱਸ ਪਏ ਕਹਿੰਦੇ ਕਿਸੇ ਦੇ ਕੀਤੇਆਂ ਕੁਝ ਨਹੀਂ ਹੁੰਦਾ ਦੋਸ਼ ਆਪਣੇ ਕਰਮਾਂ ਦਾ ਹੀ ਕਹਿੰਦੇ ਗੱਜ ਕੇ ਸਤਿਗੁਰੂ ਕਿਸੇ ਦੇ ਕੀਤੇਆਂ ਕੁਝ ਨਹੀਂ ਹੁੰਦਾ ਦੋਸ਼ ਆਪਣੇ ਕਰਮਾਂ ਦਾ ਹੀ ਛੜਿਆ ਹੋਇਆ ਸੰਤ ਰੱਬ ਨਾਲ ਜੋੜ ਕੇ ਛੜਿਆ ਹੋਇਆ ਨੂੰ ਸੰਤ ਰੱਬ ਨਾਲ ਜੋੜ ਕੇ ਹਾਲਾਂਕਿ ਛੜਿਆ ਹੋਇਆ ਨੂੰ ਸੰਤ ਰੱਬ ਨਾਲ ਜੋੜ ਕੇ ਛੜਿਆ ਹੋਇਆ ਨੂੰ ਸੰਤ ਰੱਬ ਨਾਲ ਜੋੜ ਕੇ ਕੋਟਪਰਾਥੀ ਸੰਸੰਗ ਉਧਰੇ ਜੰਮਤਾ ਕੇ ਨੇੜ ਨਾ ਆਵੇ ਜਨਮ ਜਨਮ ਕੋ ਵਿਛੜਿਆ ਹੋਵੇ ਜਨਮ ਜਨਮ ਕੋ ਵਿਛੜਿਆ ਹੋਵੇ ਤਿੰਨ ਹਰਿ ਸਿਉ ਆਪ ਮਿਲਾਵੇ ਵਿਛੜਿਆ ਹੋਇਆਂ ਨੂੰ ਸਤਿ ਰੱਬ ਨਾਲ ਜੋੜੇ ਵਿਛੜਿਆ ਹੋਇਆਂ ਨੂੰ ਸਤਿ ਰੱਬ ਨਾਲ ਬੋਲੋ be ਪਤਲੇ ਤੇ ਵੀ ਬੰਦ ਆਉਣ ਲੱਗੇ ਜਿਹੜੇ ਘਰਾਂ 'ਚ ਬੈਠੇ ਆ ਜਿਹੜੇ ਚੈਨਲ ਮੈਂ ਬੋਲਦਾ ਕੀਰਤਨ ਪ੍ਰਦਾਨਾ ਬਾਣੀ ਟੂਟ ਨੈਟ ਹੋਰ ਸਾਰੇ ਜਿਹੜੇ ਮੈਂ ਬੋਲਦਾ ਕੋਈ ਲਾ ਲਿਓ ਪਰ ਲਿੰਕ ਨਾ ਟੁੱਟੇ ਉਸ ਤਰ੍ਹਾਂ ਪੰਜ 10 ਮਿੰਟ ਦੀ ਸਮਾਪਤੀ ਹੋ ਜਾਣੀ ਅਜਾ ਉਹ ਪ੍ਰਕਰਨ ਨਹੀਂ ਲਾ ਲਿਆ ਇਹਨੂੰ ਪੂਰਾ ਕਰੀਏ ਕਹਿਣ ਲੱਗਾ ਜੀ ਰਸਤਾ ਹੀ ਦੇ ਦੇ ਜਿਹੜਾ ਸੁਣਿਓ ਬਾਬਾ ਨਾਨਕ ਜੀ ਕਹਿੰਦੇ ਨਾਮ ਜਪਿਆ ਕਰ ਗੱਲਾਂ ਸੁਣਿਓ ਧਿਆਨ ਨਾਲ ਸਤ ਸੰਗ ਕਰਿਆ ਕਰ ਸੇਵਾ ਕਰਿਆ ਕਰ ਪੁੰਨ ਬਣਨਗੇ ਗੱਲ ਧਿਆਨ ਨਾਲ ਸੁਣਿਓ ਦੁਬਾਰਾ ਪਾਪਾ ਜੀ ਕਹਿੰਦੇ ਨਾਮ ਜਪਿਆ ਕਰ ਸਤ ਸੰਗ ਕਰਿਆ ਕਰ ਸੇਵਾ ਕਰਿਆ ਕਰ ਪੁੰਨ ਬਣਨਗੇ ਆਇਸਤਾ ਆਇਸਤਾ ਠੀਕ ਹੋ ਜਾਏ ਅਗੋਂ ਇੱਕ ਹੀ ਕਹਿੰਦਾ ਕਹਿੰਦਾ ਬਾਬਾ ਜੀ ਐਡਾ ਠੰਡਾ ਰਸਤਾ ਨਾ ਦਿਓ ਮੈਨੂੰ ਆਖੋ ਸਾਧੂ ਮੈਂ ਇੰਨਾ ਕਿ ਦੁਖੀ ਆ ਮੈਨੂੰ ਸ਼ਾਰਟਕਟ ਰਸਤਾ ਦਿਓ ਕੰਮ ਜਲਦੀ ਹੋ ਜੇ ਆਖੋ ਸਾਧੂ ਥੋੜੇ ਧਿਆਨ ਨਾਲ ਸੁਣੋ ਉਹ ਕਹਿਣ ਦਾ ਲਹਿਜਾ ਜਾਂ ਭੋਲਾਪਨ ਜਾਂ ਅੰਦਰੋਂ ਬੰਦਾ ਦੁਖੀ ਕਲਪਿਆ ਇਹੋ ਜਿਹਾ ਸੀ ਵੀ ਬਿਆਲੂ ਹੋ ਗਏ ਕਿੰਨੇ ਮੈਂ ਸਤਸਾਂ ਨੂੰ ਹੀ ਕਰ ਲਵਾਂ ਨਾਮ ਵੀ ਜਪ ਲਵਾਂ ਸੇਵਾ ਵੀ ਕਰ ਲਾਂਗਾ ਆਹ ਹਿਸਤਾ ਹਿਸਤਾ ਲਾ ਕੰਮ ਕੱਟਦੇ ਹੋ ਸ਼ਾਰਟਕਟ ਰਾਹ ਦੇ ਦਿਓ ਇੱਕ ਇੱਕ ਦਿਨ ਕੱਟਣਾ ਔਖਾ ਹੈ ਇੱਕ ਇੱਕ ਦਿਨ ਕੱਟਣਾ ਮੈਨੂੰ ਸ਼ਾਰਟਕਟ ਰਾਹ ਦੇ ਦਿਓ ਸੁਣਿਓ ਜੀ ਪੈਨ ਇੰਨਾ ਹੀ ਕਿਹਾ ਰਾਹ ਤੇ ਹੈਗਾ ਸ਼ਾਰਟਕਟ ਜੋ ਕਾਂਗੇ ਕਰੇ ਪਰ ਧਿਆਨ ਨਾ ਸੁਣੇ ਜੋ ਕਾਂਗੇ ਕਾਂਗੇ ਕਰੇਗਾ ਕਹਿੰਦਾ ਜੀ ਜੋ ਆਪ ਜੀ ਕਹੋਗੇ ਮੈਂ ਕਰਾਂਗਾ ਪੂਰਾ ਯਤਨ ਕਰਾਂਗਾ ਬਾਬਾ ਜੀ ਕਹਿੰਦੇ ਵੇਖ ਲੈ ਸ਼ਾਰਟਕਟ ਰਾਹ ਤੇ ਹੈਗਾ ਜੋ ਕਾਂਗੇ ਕਰੇਗਾ ਈ ਮੈਂ ਕਰਾਂਗਾ ਬਾਬਾਈ ਕਹਿੰਦੇ ਬਾਬਾ ਨੰਸੇ ਜੀ ਬਾਬਾ ਨੰਸੇ ਜੀ ਕਮਾਈ ਵਾਲੇ ਮਾਪੇ ਬੰਦਗੀ ਹੀ ਬੰਦਗੀ ਕਹਿੰਦੇ 2 ਵਜੇ ਉੱਠਣਾ ਆਖੋ ਸਤਨਾ ਆ ਸੁਣ ਲਓ ਸ਼ਾਰਟਕਟ ਰਾ ਮੈਂ ਆਪਣੀ ਜ਼ਿੰਦਗੀ ਚ ਨਹੀਂ ਜੇ ਸੁਣਿਆ ਅਗਲੀ ਗੱਲ ਸੁਣੋ 2 ਵਜੇ ਉੱਠਣਾ 7 ਵਜੇ ਅੱਧੇ ਘੰਟੇ ਚ ਕਰ ਲੈਣਾ ਸ਼ਨਾਣ ਆ ਜਾਓ 2:30 ਵਜੇ ਆਜਾ ਬਾਬਾ ਜੀ ਕਹਿੰਦੇ 2:30 ਵਜੇ ਘਰੋਂ ਨਿਕਲਣਾ ਹੈ ਇਹ ਗੱਲ ਮੈਂ ਪਹਿਲੀ ਵਾਰੀ ਸੁਣੀ ਮਹਾਂਪੁਰਸ਼ਾਂ ਦੇ ਜੀਵਨ ਦੀ ਅੱਗੇ ਵੇਖ ਬੋਲੀਏ ਦੋ ਤੋਂ 2:30 ਸ਼ਨਾਣ 2:30 ਵਜੇ ਨਿਕਲਣਾ ਹੈ ਆਪਣੇ ਪਿੰਡ ਵਿੱਚ ਇਕਲੇਰਾ ਦਾ ਸਰੀਰ ਆਪਣੇ ਪਿੰਡ ਵਿੱਚ ਹੋਕਾ ਦੇਣਾ ਹੈ ਹੋਕਾ ਉਹ ਹੋਕਾ ਸੁਣ ਲੋ ਜਿਹੜਾ ਲਿਖਿਆ ਉਸ ਤੋਂ ਬਾਅਦ ਅਜੇ ਪੂਰੀ ਗੱਲ ਸੁਣਿਓ ਇਹ ਕੰਮ ਬੜਾ ਹੋਕਾ ਪਿੰਡ 'ਚ ਹੋਕਾ ਦੇਣਾ ਕਹਿੰਦੇ ਘਰ ਘਰ ਦੇ ਕੇ ਤੁਰੀ ਜਾਈਂ ਤੇ ਉੱਚੀ ਉੱਚੀ ਬੋਲਣਾ ਹਰ ਘਰ ਅੰਗੇ ਉਠ ਜਾਗ ਸਵੇਰੇ ਦੀ ਮਨਾ ਤੇਰੇ ਨਾਮ ਜਪਣ ਦਾ ਮੇਲਾ ਉਠ ਜਾਗ ਸਵੇਰੇ ਦੀ ਮਨਾ ਅਰ ਨਾਮ ਜਪਣ ਦਾ ਮੇਲਾ ਸਵੇਰੇ ਦੀ ਮਨਾ ਆ ਸਾਧਖੰਡ ਲਵਣੇ ਜਪਣ ਦਾ ਮੇਲਾ ਮੇਰ ਬਣਾਈ ਰੱਖੇ ਸਵੇਰੇ ਦੀ ਮਨਾ ਤੇ ਨਾਮ ਇਕ ਅਲਗ ਅਲਗ ਘਰ ਕੇ ਬੋਲਣੇ ਹਿੰਜਾ ਦੁਸਰੇ <ėk> <criteri -nocpiel Heavenly> ਕਾ ਦੇਣਾ ਪੂਰੀ ਵਿਧੀ ਦੇ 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 ਦੋ ਉਠਣਾ 2:30 ਤੱਕ ਇਸ਼ਨਾਨ 2:30 ਤੋਂ 3 ਅੱਧਾ ਘੰਟਾ ਆਪਣੇ ਆਪੇ-ਪਾਸੇ ਕਰਦੇ ਹੋ ਕਾ ਦੇਣਾ ਦੋ ਤੇ 2:30 ਤੇ ਤਿੰਨ ਵਜੇ ਬਾਬਾ ਜੀ ਕਹਿੰਦੇ ਘਰ ਆਗੇ ਜੀ ਆ ਗਏ ਬਾਬਾ ਜੀ ਕਹਿੰਦੇ ਘਰ ਆ ਕੇ 3 ਵਜੇ ਜਿਹੜਾ ਹੌਕਾ ਦੂਜਿਆਂ ਨੂੰ ਦੇਖ ਕੇ ਆਇਆ ਫਿਰ ਆਪ ਕਮਾਉਣਾ ਹੈ ਉਹ ਕੀ ਕਮਾਉਣਾ ਹੈ ਬਾਬਾ ਜੀ ਕਹਿੰਦੇ ਢਾਈ ਘੰਟੇ ਮੂਲ ਮੰਤਰ ਦਾ ਜਾਪ ਕਰਨਾ ਇਹ ਕਿਉਂਗਾ ਤਤ ਸਤਨਾ ਕਰਤਾ ਪੁਰ ਨਿਰਭਉ ਨਿਰਵੈਕਾਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਾਪਿਆ ਜੁਗਤ ਸਤ ਹੇ ਵੀ ਸਤਿਨਾਮ ਵੋਦੀ ਵੀ ਸਤ ਜੈ ਗਿਆ ਹੁ ਤਾਂ ਸਤਨਾਮ ਕੰਤਾ ਗੁਰ ਨਿਰਭਉ ਜਿਵੇਂ ਪਤਾਲ ਮੁਖ ਹਨੂਲੇ ਜਵੰ ਗੁਰ ਪਰਸਾਧ ਆਪਿਆ ਸਤਿ ਜੁਗਾਰ ਸਤਿ ਹੇ ਵੀ ਸਤਨਾਮ ਵੋਦੀ ਵੀ ਸਤ ਪਾਪਾ ਜੀ ਕਹਿੰਦੇ ਢਾਈ ਘੰਟੇ ਮੂਲ ਮੰਤਰ ਦੀ ਕਮਾਈ ਕਰਨੇ ਕੱਟ ਦੋ ਕੱਟ ਵੱਧ ਜਿੰਨੀ ਤੇ ਰੀਵਰ ਦੀ ਇਹਦਾ ਪਹਿਰਾ ਨਾ ਭਰੇ ਦੇ ਤਾ ਨਾ ਬਾਬਾਈ ਕਹਿੰਦੇ ਜਿਹੜਾ ਅੱਧਾ ਘੰਟਾ ਹੋਕਾ ਦੇ ਕੇ ਆਉਣਾ ਨਾ ਪਿੰਡ ਵਿੱਚ ਕਬਰਾਈਂ ਨਾ ਕਈ ਤੇਰੇ ਤੋਂ ਪਰੇਸ਼ਾਨ ਵੀ ਹੋ ਜਾਣਗੇ ਆਖੋ ਸਤਿਨਾਮ ਉਹ ਕੀ ਸਾਡੀ ਨੀਂਦ ਖਰਾਬ ਕਰ ਦਿੰਦਾ ਸਵੇਰੇ ਫੇਰੇ ਕਈ ਤੇਰੇ ਨਾਲ ਝਗੜਾ ਵੀ ਕਰਦੇ ਕਈ ਤੇਰੇ ਤੋਂ ਤੰਗ ਵੀ ਆਣਗੇ ਵੀ ਤੂੰ ਸਾਡੀ ਨੀਂਦ ਖਰਾਬ ਕਰਦਾ ਪਾਪਾ ਜੀ ਕਹਿੰਦੇ ਤੇਰੇ ਹੌਕਾ ਦੇਣ ਦਾ ਸਦਕਾ 2 4 5 10 ਵੀ ਜੁੜ ਗਏ ਉਹਨਾਂ ਦਾ ਸਦਕਾ ਤੇ ਤੇਰੇ ਢਾਈ ਘੰਟੇ ਦੇਣ ਦਾ ਸਦਕਾ ਬਾਬਾ ਜੀ ਕਹਿੰਦੇ ਜਨਮਾਂ ਦੇ ਪਾਪ ਦਿਨਾਂ ਵਿੱਚ ਹੀ ਧੋਤੇ ਜਾਣੇ ਬੜੇ ਧਿਆਨ ਨਾਲ ਸੁਣਿਆ ਜਨਮਾਂ ਦੇ ਪਾਪ ਸਾਰੀ ਆਕਾਲ ਸ਼ਾਰਟਕਟ ਜਨਮਾਂ ਦੇ ਪਾਪ ਦਿਨਾਂ 'ਚ ਅਮਰਤ ਵੇਲਾ ਐਡਾ ਮਹਾਨ ਏ ਆਪ ਜਪੋ ਆਬਰੇ ਨਾਮ ਜਪੋ ਨਾਮ ਜਪਾਓ ਓਟ ਜਾਗ ਸੁਲੇ ਰਹਿ ਜੀ ਮਨਾ ਤਰੇ ਨਾਮ ਜਪਣਾ ਤੋਲੇ ਲਾ ਓਟ ਜਾਗ ਸੁਰੇ ਰੇ ਪ ਬੀਹਾ ਅੰਮ੍ਰਿਤ ਵੇਲੇ ਬੋਲਿਆ મના ઉઠ જાત સવેરેપડે ભંગપતિ ਅੱਡੀ ਤਕੜੀ ਦਵਾਈ ਏ ਤਕੜੀ ਮੋਹੋਂ ਕੇ ਬੋਲਣ ਬੋਲੀ ਏ ਜੇ ਸੁਣ ਧਰੇ ਪਿਆਰ ਅਮਰਤ ਵੇਲਾ ਰਚਨਾ ਵੜਾਈ ਬਾਬਾ ਜੀ ਕਹਿੰਦੇ ਮੈਂ ਫੇਰ ਬੋਲਦਾ ਹੁਣ ਕਿਹਾ ਸੀ ਸ਼ਾਰਟਕਟ ਆ ਬਾਬਾ ਜੀ ਕਹਿੰਦੇ ਆਹ ਸ਼ਾਰਟਕਟ ਤੇਰੀ ਆਵਾਜ਼ ਦੇਣ ਨਾਲ ਅੱਠ 10 ਵੀ ਜੁੜ ਗਏ ਇੱਕ ਆਪ ਕਮਾਏਗਾ ਜਨਮਾਂ ਦੇ ਪਾਪ ਦਿਨਾਂ 'ਚ ਧੋਤੇ ਜਾਣੇ ਜਨਮਾਂ ਦੇ ਸੰਗਤ ਜੀ ਉਹਨੇ ਬਸ ਪੱਲਾ ਫੜ ਲਿਆ ਲੱਗ ਪਿਆ 2 ਵਜੇ ਉੱਠਣਾ ਇਸ਼ਨਾਨ ਕਰਕੇ ਤੇ ਪਿੰਡ ਜਾਂਦਾ ਘੰਟਾ ਹੋਕਾ ਦੇਣਾ ਉੱਠ ਜਾਗ ਸਵੇਰੇ ਜੀ ਵਹਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪਰ ਕਈ ਪਹਿਲੀ ਵਾਰੀ ਲਾਈਵ ਦੇਖ ਰਹੇ ਹੁੰਦੇ ਨੇ ਯਾਰ ਇਹ ਹੋਕਾ ਅੱਜ ਵੀ ਪੁੱਚੋ ਸਾਹਿਬ ਦਿੱਤਾ ਜਾਂਦਾ ਆਖੋ ਸਤਨਾਮ ਵਾਹਿਗੁਰੂ ਪੁੱਚੋ ਸਾਹਿਬ ਪਟੰਡੇ ਕੋਲ ਬਾਬਾ ਮਾਰਨਾਮ ਸਿੰਘ ਜੀ ਬਾਬਾ ਖੈਮ ਸਿੰਘ ਜੀ ਐਸਲੇ ਸੇਵਾ ਨਿਭਾਰੇ ਬਾਬਾ ਸੁਨਦੇ ਅੱਜ ਵੀ ਸਵੇਰੇ ਪੜਿਆ ਜਾਂਦਾ ਉੱਥੇ ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ ਉਹ ਜਦੋਂ ਹਾਜ਼ਰੀ ਸ਼ੁਰੂ ਕੀਤੀ ਜੰਦ ਹਫਤਿਆਂ ਵਿੱਚ ਡੋਰੀ ਦੇ ਉਹਦੇ ਹੱਥ ਜੀ ਹੈ ਨਾ ਉਹਦੇ ਲਈ ਮਾਮੂਲੀ ਗੱਲ ਹੈ ਜੰਦ ਹਫਤਿਆਂ ਜੀ ਇੱਕ ਅੱਧਾ ਟੋਟਾ ਪਲਾੜਦਾ ਪਿਆ ਸੀ ਉਹ ਕਹਿੰਦੇ ਰੇਟ ਵੱਧ ਗਏ ਉਹਨੂੰ ਵੇਚਿਆ ਕੁਝ ਕਰਜ਼ੇ ਲੱਗ ਗਏ ਜ਼ਬਤ ਸੰਪਤੀ ਵੀ ਮਿਲ ਗਈ ਮਾਇਆ ਵੀ ਆਣੀ ਸ਼ੁਰੂ ਹੋ ਗਈ ਕੰਮ ਵੀ ਚੱਲ ਪਏ ਅਮਰਤ ਵੇਲੇ ਦੇ ਸਦਕੇ ਜਦੋਂ ਮਾਇਆ ਆ ਗਈ ਸੰਪਤੀ ਜ਼ਬਤ ਮਿਲ ਗਈ ਕੰਮ ਚੱਲ ਪਏ ਜਿੰਨੇ ਰਿਸ਼ਤੇਦਾਰ ਪਾਸੇ ਹੋਏ ਸੀ ਸਾਰੇ ਕੋਲ ਆ ਗਏ ਆਖੋ ਸਤਨਾਮ ਵਾਹਿਗੁਰੂ ਸਾਰੇ ਨੇੜੇ ਆ ਗਏ ਕਾਇਆ ਹੀ ਪਲਟ ਗਈ ਗਰੀਬੀ ਵੀ ਕੱਟੀ ਗਈ ਗਰੀਬੀ ਕੱਟਣ ਨਾਲ ਚਿੰਤਾ ਖਤਮ ਹੋ ਗਈਆਂ ਸਰੀਰ ਵੀ ਰਾਜੀ ਮੈਂ ਇੱਕ ਬੇਨਤੀ ਕਰ ਰਿਹਾ ਐਡੀ ਮੇਰ ਹੋ ਗਈ ਅਮਰਤ ਵੇਲੇ ਦਾ ਸਦਕਾ ਸਾਰਾ ਪਰਿਵਾਰ ਕੈਨੇਡਾ ਚ ਸੈੱਟ ਹੋ ਗਿਆ ਆਖੋ ਸਾਥ ਨਾਲ ਬੱਚੇ ਜੱਜਾਂ ਚ ਸਭ ਇਹ ਸਾਰਾ ਪਰਿਵਾਰ ਕੈਨੇਡਾ ਚ ਹੈ ਤਿੰਨ ਬੇਟੇ ਅਗਾ ਫਿਰ ਪੁੱਤਰ ਟਾਈਮ ਕਾਫੀ ਹੋ ਗਏ ਉਦੋਂ ਦੀ ਗੱਲ ਅੱਜ ਵੀ ਇਹ ਪਰਿਵਾਰ ਕੈਨੇਡਾ 'ਚ ਰਹਿੰਦਿਆਂ ਤਿੰਨ ਤਿੰਨ ਮਹੀਨੇ ਬਾਅਦ ਇੱਕ ਮੈਂਬਰ ਆਂਦਾ ਉਸੇ ਤਰ੍ਹਾਂ ਹੀ ਹੌਕਾ ਦਿੰਦਾ ਆਖੋ ਸਾਧਨਾ ਕਿ ਬਾਬਾ ਅਨੰਦ ਸਿੰਘ ਜੀ ਦੀ ਦਿੱਤੀ ਰਾਹ ਨੂੰ ਛੱਡਣਾ ਨਹੀਂ ਕਿਤੇ ਫੇਰ ਜਾਜਾ ਤੋਂ ਸਾਈਕਲ ਦੇਣਾ ਜੀ ਆਖੋ ਸਾਧਨਾ ਉਹ ਹੈ ਔਰ ਇਸ ਪਰਿਵਾਰ ਨੂੰ ਅੱਜ ਵੀ ਢੈਂਟੀ ਵਾਲਾ ਪਰਿਵਾਰ ਕਹਿੰਦੇ ਕਿਉਂਕਿ ਬਾਬਾ ਜੀ ਨੇ ਕਹਿਆ ਹੀ ਹੱਥ ਚੋਂ ਟੱਲੀ ਜੀ ਵੀ ਲੈਣੀ ਜਦੋਂ ਹੌਕਾ ਦੇਣਾ ਹੈ ਨਾ ਉੱਠ ਜਾਗ ਸਵੇਰੇ ਜੀ ਅੱਜ ਵੀ ਇਹ ਪਰਿਵਾਰ ਨੂੰ ਟੱਲੀ ਵਾਲਾ ਕੈਨੇਡਾ 'ਚ ਰਹਿੰਦਾ ਹਰ 3 ਮਹੀਨੇ ਬਾਅਦ ਇੱਕ ਮੈਂਬਰ ਇੱਥੇ ਆਉਂਦਾ ਇਹ ਡਿਊਟੀ ਭੁਗਤਾਂਦਾ ਉਹ ਚਲਾ ਜਾਂਦਾ ਅਗਲਾ ਆ ਜਾਂਦਾ ਇੰਜ ਆਪੇ ਉਹਨਾਂ ਨੇ ਵੰਡੇ ਆ ਇੱਕ ਮਹਾਂਪੁਰਸ਼ ਦਾ ਬਚਨ ਜਿੰਨਾ ਚਿਰ ਹੋ ਸਕੇ ਨਿਭੀ ਜਾਵੇ ਆਖੋ ਸਤਿਨਾਮ ਵਾਹਿਗੁਰੂ